ਮੇਰਾ ਨਾਮ ਦਿਲਬਾਗ ਸਿੰਘ ਜੀ, ਸਨ of Sardar Charan Singh ji, ਰਹਿੰਦਾ ਮੈਂ ਪੁਤਲੀ ਘਰ ਆ।
ਹਾਂਜੀ
ਇੱਥੇ ਸਾਡੀ ਜ਼ਮੀਨ ਹੈ ਪਰਮਜੀਤ ਸਿੰਘ ਦੇ ਲਾਗੇ, ਤੇ ਪਰਮਜੀਤ ਸਿੰਘ ਦੇ ਇੱਥੇ ਮੈਂ ਰੋਜ਼ ਅ- ਦੂਜੇ ਚੌਥੇ ਦਿਨ ਆਪਣੀ ਜ਼ਮੀਨ 'ਚ ਫੇਰਾ ਮਾਰਨ ਆਉਂਦਾ।
ਹਾਂਜੀ।
ਇੱਥੇ ਅ, ਪਰਮਜੀਤ ਦੀ ਜ਼ਮੀਨ ਤੇ ਇੱਕ ਇੱਥੇ ਕੰਪਨੀ ਵਾਲੇ ਆ, ਧੱਕੇ ਨਾਲ ਕਬਜ਼ਾ ਕਰਨ ਪੈਂਦੇ ਆ। ਪਹਿਲਾਂ ਉਹਨਾਂ ਨੇ ਕੰਧਾਂ ਕੀਤੀਆਂ, ਕੰਧਾਂ ਪਰਮਜੀਤ ਨੇ ਢਾਈਆਂ ਤੇ ਦੁਬਾਰਾ ਉਹਨਾਂ ਨੇ ਕਣਕ ਦਾ ਨਾੜ ਸਾੜ ਕੇ ਤੇ ਅੱਗ ਲਾ ਕੇ ਤੇ ਨਾਲ ਇਹਦੇ ਪਪੂਲਰ ਤੇ ਨਾਲ ਇਹਦੀ ਜ਼ਮੀਨ ਤੇ ਅ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਨਾਲ ਹੀ ਇਹਨੂੰ ਡਰਾਉਂਦੇ ਆ ਵੀ ਜੇ ਤੂੰ ਥੋੜੇ ਬਹੁਤੇ ਪੈਸੇ ਲੈਣੇ ਤੇ ਮੇਰੇ ਕੋਲ ਲੈ ਲੈ, ਸਾਡੇ ਕੋਲ ਲੈ ਲੈ, ਤੇ ਇਹ ਜ਼ਮੀਨ ਸਾਨੂੰ ਲਿਖ ਦੇ, ਇਹ ਜ਼ਮੀਨ ਨਹੀਂ ਅਸੀਂ ਛੱਡਣੀ।
ਇਹਦਾ ਕਾਰਨ ਕੀ ਮੰਨਦੇ ਹੋ?
ਇਹਦਾ ਕਾਰਨ ਇਹ ਮੰਨਦੇ ਆ ਵੀ ਇਹ ਬੜਾ ਤਗੜਾ ਲੈਂਡ ਮਾਫੀਆ ਆ ਇੱਕ, ਇਹਨਾਂ ਨੂੰ ਇਹਨਾਂ ਇਹਨਾਂ ਦਾ ਇਹੋ ਹੀ ਕਾਰੋਬਾਰ ਆ, ਇਸ ਤਰ੍ਹਾਂ ਹੀ ਇਹ ਕਰਦੇ ਆ ਜਿੱਥੇ ਮਰਜ਼ੀ ਇਹ ਆਂਦੇ, ਸਾਨੂੰ ਕਿਸੇ ਦੇ ਕੋਈ ਡਰ ਖਤਰਾ ਨਹੀਂ ਹੈਗਾ।
ਹੂੰ।
ਤੇ ਅਸੀਂ ਇਹੋ ਹੀ ਪ- ਗ- ਸਰਕਾਰ ਗਾੜੀ ਬ- ਬੇਨਤੀ ਕਰਦੇ ਆ, ਸਰਦਾਰ ਕੁਲਦੀਪ ਸਿੰਘ ਧਾੜੀਵਾਲ ਵਾ ਧਾੜੀਵਾਲ ਵਾ ਨੂੰ ਵੀ ਤੇ ਇਸ- ਇਹਨਾਂ ਨੂੰ ਐਸਐਚਓ ਸਾਹਿਬ ਨੂੰ ਵੀ ਬੇਨਤੀ ਕਰਦੇ ਆ ਵੀ ਇਹਨਾਂ ਦੇ ਜੋ ਇਹਨਾਂ ਨੇ ਨੁਕਸਾਨ ਕੀਤਾ ਭਾਜੀ ਦਾ, ਉਹਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੁਹਾਡਾ ਕਿਹੜਾ ਪਿੰਡ ਹੈ, ਕੀ ਹੈ ਸਾਰਾ ਮਾਮਲਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਪਿੰਡ ਮੇਰਾ ਰਾਜਾਸਾਂਸੀ ਮੇਨ ਬਾਜ਼ਾਰ।
ਹੂੰ। ਕੀ ਮਾਮਲਾ ਭਾਜੀ ਸਾਰਾ?
ਮਾਮਲਾ ਜੀ, ਮੈਂ ਆਪਣੇ ਰਿਸ਼ਤੇਦਾਰਾਂ ਕੋਲੋਂ ਇਹ ਜ਼ਮੀਨ ਲਈ ਸੀ ਪੰਜਾਹ ਲੱਖ ਦੇ ਵਿੱਚ ਢਾਈ ਕਿੱਲੇ,
ਹੂੰ।
ਤੇ ਛੇ ਸਾਲ ਤੋਂ ਮੈਂ ਬਾਹਰ ਨੂੰ, ਤੇ ਹੁਣ ਵੀ ਕਣਕ ਵੀ ਬੀਜੀ ਸੀ ਤੇ ਕਣਕ ਮੈਂ ਵੱਢ ਕੇ ਖੜੀ ਆ।
ਅੱਛਾ ਜੀ। ਹੂੰ।
ਉਦੋਂ ਬਾਅਦ ਇਹਨਾਂ ਨੇ ਨਾ- ਨਾੜ ਨੂੰ ਅੱਗ ਲਾ ਕੇ ਤੇ ਕੋਸ਼ਿਸ਼ ਕੀਤੀ ਆ।
ਕਿੰਨਾ ਨੇ ਭਾਜੀ?
ਆ ਗਰਾਊਂਡ ਰਿਐਲਿਟੀ ਜਿਹੜੇ ਆ ਮ- ਹੈਗੇ ਨੇ ਆ, ਸੋਨੀ ਆ, ਮੇਜਰ ਸਿੰਘ ਆ, ਸੁਨੀਲ ਕੋਛੜ ਆ, ਤੇ ਇਹਨਾਂ ਕੋਸ਼ਿਸ਼ ਕੀਤੀ ਆ ਇਹ ਕਬਜ਼ਾ ਕਰਨ ਦੀ।
ਹੂੰ। ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਅੰਮ੍ਰਿਤਸਰ ਦੇ ਰਹਿਣ ਵਾਲੇ ਜੀ।
ਹੂੰ। ਪਰ ਕੀ ਕਾਰਨ ਭਾਜੀ, ਹੋਰ ਵੀ ਜ਼ਮੀਨਾਂ ਲਾਗੇ ਹੈਗੀਆਂ, ਤੁਹਾਡੀ ਜ਼ਮੀਨ ਤੇ ਕਬਜ਼ਾ ਕਰ ਰਹੇ ਆ?
ਇਹ ਇਹਨਾਂ ਦਾ ਕੋਈ ਆਪਣੇ ਜ਼ਮੀਨਾਂ ਨੇ ਖਰੀਦੀਆਂ ਨੇ, ਕ- ਮ- ਘਪਲੇ ਘੁਪਲੇ ਮਾਰ ਕੇ ਪੂਰੀ ਨਹੀਂ ਹੋਣ ਲਈ, ਤੇ ਇਹਨਾਂ ਇਰਾਦਾ ਵੀ ਹੁਣ ਅਸੀਂ ਇੱਥੋਂ ਵਲ ਕੇ ਤੇ ਕ- ਪੂਰੀ ਕਰ ਦਈਏ, ਉਹਨਾਂ ਮਾਲਕਾਂ ਨੂੰ ਵਿਖਾ ਦਈਏ।
ਹੂੰ। ਆ ਤੁਹਾਡੇ ਨਾਲ ਜਿਹੜੀ ਇਹ ਕੰਧਾਂ ਇੱਥੇ ਕੁਛ ਇੱਥੇ ਕੀ ਹੈਗਾ ਜੀ?
ਇਹ ਬਣ ਰਿਹਾ ਕੁਝ, ਪਤਾ ਨਹੀਂ ਕੀ, ਪਤਾ ਨਹੀਂ ਸਾਨੂੰ ਕੀ ਬਣ ਰਿਹਾ।
ਤਾਂ ਜਦੋਂ ਤੁਹਾਡੀ ਇਹ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਤੁਸੀਂ ਕੰਪਲੇਂਟ ਕੀਤੀ ਹੈ?
ਹਾਂਜੀ, ਹਾਂ, ਦਰਖਾਸਤ ਦਿੱਤੀ ਸੀ ਦਰਖਾਸਤ।
ਪੁਲਿਸ ਪਹੁੰਚੀ ਮੌਕੇ ਤੇ?
ਉਹ ਜਦੋਂ ਆ ਕਾਰਵਾਈ ਨਹੀਂ ਉਹਨਾਂ ਕੀਤੀ ਤੇ ਉਦਾਂ ਪੁਲਿਸ ਆਈ ਜਦੋਂ ਆਹ ਕੰਧਾਂ ਕੁੰਧਾਂ ਤੋੜੀਆਂ, ਜਦੋਂ ਆਹ ਕੰਧਾਂ ਕਰਨ ਡਏ ਸੀ।
ਪੁਲਿਸ ਕੋਈ ਕਾਰਵਾਈ ਨਹੀਂ ਮੁੜ ਕੇ ਬਾਅਦ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਮੇਰਾ ਨੁਕਸਾਨ ਤਿੰਨ ਚਾਰ ਲੱਖ ਦਾ ਹੋ ਗਿਆ ਜੀ। ਪਪੂਲਰ ਸੀ ਲੱਗੇ ਢਾਈਆਂ ਕਿੱਲਿਆਂ 'ਚ ਮੇਰੇ ਤੋਂ, ਇਹਨਾਂ ਅੱਗ ਲਾ ਕੇ ਸਾੜ ਦਿੱਤੇ।
ਹੂੰ। ਜਿੰਨਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨਾਲ ਤੁਹਾਡੀ ਕੋਈ ਬੈਠ ਕੇ ਗੱਲਬਾਤ ਹੋਈ ਹੋਵੇ?
ਨਹੀਂ, ਸਾਡੀ ਨਹੀਂ ਉਹਨਾਂ ਨਾਲ ਕੋਈ ਬੈਠ ਕੇ ਗੱਲਬਾਤ ਹੋਈ ਅੱਜ ਤੱਕ।
ਫੋਨ ਆਉਂਦੇ ਇਹਨੂੰ ਫੋਨ।
ਫੋਨ ਹੀ ਆਉਂਦੇ ਬਸ, ਇੰਜ ਕਰ ਦਾਂਗੇ, ਉਂਝ ਕਰ ਦਾਂਗੇ,
ਹੂੰ।
ਸਾਡੇ ਨਾਲ ਬਹੁ। ਹੁਣ ਕਿਸ ਤਰ੍ਹਾਂ ਬਈ ਇਹ ਬ- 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 ਧੱਕਾ ਕਰਨ ਡਿਆ ਸਾਡੇ ਨਾਲ।
ਕੀ ਮੰਗ ਕੀ ਕਰਦੇ ਹੋ?
ਮੈਂ ਮੰਗੇ ਕਹਿੰਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ
ਕਾਨੂੰਨੀ ਕਾਰਵਾਈ
ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ, ਹੋਣੀ ਚਾਹੀਦੀ ਇਹਨਾਂ ਤੇ।
ਪਿੰਡ ਕੀ ਲੱਗਦੀ ਹੈ ਤੁਹਾਡੇ, ਕੀ ਗੱਲਬਾਤ ਹੋਈ ਸਰ?
ਸਾਡੇ ਜੀ ਇਹ ਸੰਬੰਧੀ ਨੇ, ਸਾਡਾ ਪਿੰਡ ajnala ਤਹਿਸੀਲ ਦੇ ਵਿੱਚ ਸਰਾਂ ਜੀ। ਮੇਰਾ ਪ੍ਰਕਾਸ਼ ਸਿੰਘ ਦਾ ਛੋਟਾ ਨਾਮ ਗੁਰਬਾਜ ਕਹਿ ਕੇ ਜ਼ਿਆਦਾ ਪਛਾਣਿਆ ਜੀ। ਇਹਨਾਂ ਨੇ ਜਦੋਂ ਦੱਸਿਆ ਵੀ ਸਾਡੇ ਨਾਲ ਧੱਕਾ ਕੀਤਾ ਹੈ ਇਸ ਕੰਪਨੀ ਵਾਲਿਆਂ ਨੇ, ਅਸੀਂ ਪੁੱਛਿਆ ਕੀ ਗੱਲਬਾਤ ਹੋਈ, ਕਹਿੰਦੇ ਵੀ ਮੇਰੀ ਪਪਰ ਜਿਹੜੇ ਆ ਉਹ ਵੀ ਲੂਤੇ ਆ, ਪੈਲੀ 'ਚ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਫਿਰ ਤੁਰੰਤ ਆਏ ਤੇ ਅ, ਥਾਣਾ ਰਾਜਸਥਾਨ ਅੱਗੇ ਜਾ ਕੇ ਦਰਖਾਸਤ ਪਾਰਕ ਕੀਤੀ ਆ, ਉਹਨਾਂ ਨੇ ਦਰਜ ਕੀਤੀ ਆ। ਮੌਕੇ ਤੇ ਐਸਆਈ ਸਾਹਿਬ ਵੇਖ ਕੇ ਨੇ, ਮੌਕਾ ਵੇਖ ਕੇ ਗਏ ਨੇ। ਹਾਲੇ ਤੱਕ ਅੱਜ ਮੈਂ ਕਿਹਾ ਤੀਜਾ ਦਿਨ ਆ, ਕੋਈ ਨਾ ਤੇ ਉਹਨਾਂ ਨੂੰ ਸੱਦਿਆ ਗਿਆ ਹੀ ਆ, ਨਾ ਕੋਈ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਜੋ ਇਹਨਾਂ ਦੇ ਧੱਕੇਸ਼ਾਹੀ ਕਰਦੇ, ਬੱਚੇ ਇਹਨਾਂ ਦੇ ਬਾਹਰ ਨੇ, ਇਕੱਲੇ ਨੇ, ਸ਼ਰੀਫ ਪਰਿਵਾਰ ਨੇ, ਇਸੇ ਹੀ ਚੀਜ਼ ਦਾ ਉਹ ਫਾਇਦਾ ਲੈਣ ਵਾਸਤੇ ਇਹਨਾਂ ਨਾਲ ਧੱਕੇਸ਼ਾਹੀ ਕਰਕੇ, ਉਹਨਾਂ ਨੂੰ ਪਤਾ ਨਾਲ ਕੋਈ ਨਹੀਂ। ਪਰ ਹਾਂ, ਇਹਦੇ ਨਾਲ ਅਸੀਂ, ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ajnala ਜ਼ੋਨ ਕੈਸ਼ੀਅਰ ਵੀ ਹਾਂ ਜੀ। ਅਸੀਂ ਨਿਆਂ ਇਨਸਾਫ ਦੀ ਬੇਨਤੀ ਕਰਦੇ ਹਾਂ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਜੇ ਨਹੀਂ ਵੀ ਕਾਰਵਾਈ ਨਹੀਂ ਹੁੰਦੀ ਕਰਦੇ, ਫਿਰ ਅਸੀਂ ਜੋ ਵੀ ਆ ਜਥੇਬੰਦੀ ਨਾਲ ਸਲਾਹ ਕਰਕੇ ਅਗਲਾ ਸਟੈਪ ਤੁਹਾਨੂੰ ਅਗਲੀ ਇੰਟਰਵਿਊ 'ਚ ਦਿਆਂਗੇ। ਹਲੇ ਅਸੀਂ ਇਹੋ ਬੇਨਤੀ ਕਰਦੇ ਹਾਂ ਵੀ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ, ਦੋਸ਼ੀਆਂ ਨੇ ਜਿਹੜਾ ਕੀਤਾ ਹੈ ਗਲਤ ਕੀਤਾ ਹੈ। ਥਾਣਾ ਐਸਐਸਸੀ ਵਿੱਚ ਐਸਓ ਸਾਹਿਬ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਵੀ ਫੋਨ ਤੇ ਕਿਹਾ ਵੀ ਅਸੀਂ ਇਹਨਾਂ ਤੇ ਕਾਰਵਾਈ ਕਰਦੇ ਹਾਂ। ਇੰਨਾ ਕੀ।
ਜ਼ਮੀਨ ਦਾ ਜੀ ਇੱਕ real tech earth real estate ਆ, ਵੈਂਚਰ ਲਿਮਟਿਡ ਕੰਪਨੀ ਆ, ਉਹਨਾਂ ਨੇ ਜ਼ਮੀਨ ਖਰੀਦ ਕੇ ਤੀਹ ਕਿੱਲੇ ਇੱਥੋਂ ਰਾਜਸਥਾਨ ਚੋਂ ਲਈ ਆ। ਇਹਦੇ ਵਿੱਚ ਪਰਮਜੀਤ ਸਿੰਘ ਆ, ਇਹਨੇ ਸੱਤ ਕਨਾਲਾ ਬਾਰਾਂ ਮਰਲੇ ਇੱਕ ਜ਼ਮੀਨ ਰਜਿਸਟਰੀ ਕੀਤੀ ਇਹਦੇ ਘਰ ਦੀ ਰਾਜਵਿੰਦਰ ਕੌਰ ਵੱਲੋਂ, ਇੱਕ ਵੀਹ ਕਨਾਲ ਅਠਾਰਾਂ ਮਰਲੇ ਇਹਦੀ ਘਰ ਦੀ ਵੱਲੋਂ ਰਜਿਸਟਰੀ ਹੋਈ ਆ। ਔਰ ਉਹ ਨੰਬਰ ਰਾਜਸਥਾਨ ਦੇ ਕਾਫੀ ਨੰਬਰ ਸਾਂਝੇ ਆ, ਔਰ ਉਹਨਾਂ ਦੇ ਨੰਬਰਾਂ ਦਾ ਜਿਹੜਾ ਇਹਨਾਂ ਮੇਨ ਕਬਜ਼ਾ ਨੰਬਰਾਂ ਦਾ ਤੇ ਉੱਥੇ ਦੇ ਦਿੱਤਾ, ਜਿਹੜੇ ਥੱਲੇ ਵਸਦੇ ਸੀ ਉਦੋਂ ਦਿਖਾ ਕੇ ਤੇ ਰਜਿਸਟਰੀ ਕਰੀ ਤੋਂ ਕਬਜ਼ਾ ਵੀ ਦੇ ਦਿੱਤਾ ਇਹਨੇ। ਉਹਨਾਂ ਨੇ ਚਾਰ ਸਵੇਰੇ ਕੰਧ ਵੀ ਕੀਤੀ ਆ।
ਤੇ ਉਹਦੇ ਵਿੱਚ ਇਹ ਹੁਣ ਕੋਈ ਸਾਂਝੇ ਨੰਬਰਾਂ ਦੇ ਵਿੱਚ ਕੋਈ ਇੱਕ ਦੋ ਹਿੱਸਾ ਲੈ ਕੇ ਵਿੱਚੋਂ ਦੋ ਚਾਰ ਮਰਲੇ ਜਾਂ ਸੱਤ ਅੱਠ ਮਰਲੇ ਦਾ ਥਾਂ ਕਰੀਬ ਆ, ਤੇ ਉਹਦੇ ਲੈ ਕੇ ਤੇ ਸਟੇ ਲੈਣ ਨੂੰ ਫਿਰਦਾ ਵਾ। ਇਹਨੇ ਮ- ਮਤਲਬ ਦੂਜੀ ਪਾਰਟੀ ਕੋਲ ਰਜਿਸਟਰੀ ਕਰਾਈ ਹੈ। ਜਦੋਂ ਕੋਈ ਜਿਹੜਾ ਇਹਨੇ ਆਪਣੇ ਪਹਿਲੇ ਨੰਬਰ ਵੇਚੇ ਸੀ, ਉਹ ਸਾਰੇ ਛੱਡ ਚੁੱਕਾ ਤੇ ਉਹਨਾਂ ਨੰਬਰਾਂ ਤੇ ਫਿਰ ਇਹ ਦੁਬਾਰਾ ਆਪਣਾ ਕਬਜ਼ਾ ਜਤਾਉਂਦਾ ਵਾ ਵੀ ਮੇਰੇ ਇਹੋ ਨੰਬਰ ਮੇਰੇ ਥੱਲੇ ਵਸਦੇ ਆ ਜੀ। ਹੋਰ ਕੁਝ ਨਹੀਂ ਇਹਦੇ ਵਿੱਚ ਹੈਗਾ ਜੀ।
ਸਟੇ ਭਾਜੀ ਕਰਦਾ ਸਟੇ
ਸਟੇ ਸਟੇਟਸ ਕੋ ਆ ਜਿਉਂ ਦਾ ਤਿਉਂ, ਉਹ ਤੋਂ ਪਹਿਲਾਂ ਹੀ ਕਬਜ਼ਾ ਇਹ ਛੱਡ ਚੁੱਕਾ ਵਾ, ਕੰਪਨੀ ਵਾਲਿਆਂ ਨੂੰ ਸਾਰਾ ਕੁਝ ਕਰ ਚੁੱਕਾ ਵਾ। ਚਾਰ ਸੌ ਕੰਧਾਂ ਹੋਈਆਂ ਜਿਹੜੇ ਕੰਧਾਂ ਢਾਉਣ ਨੂੰ ਫਿਰਦਾ ਜੀ। ਉਹਨਾਂ ਨੇ ਕੰਪਨੀ ਨੇ ਦਰਖਾਸਤ ਦਿੱਤੀ ਹੈ, ਬਾਰ-ਬਾਰ ਉੱਥੇ ਉਹਨਾਂ ਨੂੰ ਸਤਾਉਂਦਾ ਵਾ। ਇਹਨੇ ਸਟੇ ਕੋ ਸਟੇਟਸ ਕੋ ਹੈਗਾ ਜਿਉਂ ਦਾ ਤਿਉਂ ਆ, ਜਿੱਥੇ ਜਿੱਥੇ ਹੈਗਾ ਜੀ। ਤੇ ਉਹ ਦੋ ਪੰਜ ਤਰੀਕ ਸੀ, ਉਹਦੇ ਨਾਲ ਜਵਾਬ ਦਿੱਤਾ ਜਾਂ ਨਹੀਂ ਦਿੱਤਾ, ਉਹ ਇੱਥੇ ਤੱਕ ਹੈ।
ਕੀ ਕਾਰਵਾਈ ਹੈਗੀ ਹੈ?
ਹਾਂਜੀ, ਅੱਗੇ ਅਸੀਂ ਤਸਦੀਕ ਕਰ ਰਹੇ ਹਾਂ ਜੀ। ਕੰਪਨੀ ਵਾਲਿਆਂ ਨੂੰ ਬੁਲਾ ਰਹੇ ਹਾਂ, ਇਹਨਾਂ ਨੂੰ ਬੁਲਾ ਰਹੇ, ਇਹਨੂੰ ਬੁਲਾਉਂਦੇ ਨਹੀਂ ਆਉਂਦਾ, ਉਹ ਕੰਪਨੀ ਵਾਲੇ ਸਭ ਆ ਜਾਂਦੇ ਆ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ।
ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.